ਚਾਰ ਪੰਜ ਦਿਨ ਕਰਦੀ ਰਹੀ ਸਫਾਈ ਤੇ ਪੰਜਵੇਂ ਦਿਨ ਮੈਨੂੰ ਕਹਿੰਦੀ, भैया आप अकेले ही रहते हो यहाँ पे? मैं हाँ हाँ जी, अकेला ही रहता हूँ। कहती, आपको डर नहीं लगता? मैं हाँ, डर ਇੱਥੇ ਕਾਹਦਾ है? यहाँ से लड़की गिर गई थी ना, तो सभी लोग बोलते हैं वो यहीं कहीं दिखती है। ਐ ਵੇਖੀ ਤੇ ਮੈਨੂੰ ਲੱਗੇ ਵੀ ਇੱਧਰ ਵੀ ਖਲੋਤੀ ਆ, ਇੱਧਰ ਵੀ ਖਲੋਤੀ ਆ, ਮਤਲਬ ਐਸੀ ਸਿਚੁਏਸ਼ਨ ਬਣ ਗਈ ਵੀ ਉਹ ਇੱਕ ਵਹਿਮ ਪੈ ਗਿਆ। ਮੈਨੂੰ ਐ ਡਰ ਆਇਆ ਕਰੇ। ਰਾਤ ਮੈਂ ਲਾਈਟਾਂ ਚੇਂਜ ਕਰਾਤੀਆਂ ਘਰ ਦੀਆਂ ਸਾਰੀਆਂ ਭਾਜੀ, ਪੇਂਟ ਕਲੀ ਨਵੀਂ ਕਰਾਤੀ ਸਾਰੀ ਘਰ 'ਚ, ਵੀ ਮੈਨੂੰ ਐ ਲੱਗੇ ਵੀ ਇੱਥੇ ਨੈਗੇਟਿਵਿਟੀ ਆ ਗਈ ਆ। ਤੁਹਾਨੂੰ ਅਸਲੀ ਅਸਲੀ ਦੀ ਗੱਲ ਦੱਸਦਾ ਐ ਚੜੇਲ ਦੀ।
ਤੁਹਾਡਾ ਫਿਲਮ ਦਾ ਜਿਹੜਾ ਹੈਗਾ।
ਇੱਥੇ ਨਾ ਆਪਣਾ ਫਲੈਟ ਲਿਆ ਤੇਰ੍ਹਵੇਂ ਫਲੋਰ ਤੇ ਰੈਂਟ ਤੇ, ਤੇ ਮੈਂ ਰਹਿ ਰਿਹਾ ਸੀਗਾ ਉਹਦੇ ਵਿੱਚ ਇਕੱਲਾ ਹੀ, ਮਤਲਬ ਵਾਹਵਾ ਛੇ ਮਹੀਨੇ ਰਿਹਾ ਮੈਂ। ਤੇ ਮੈਂ ਨਾ ਆਪ ਹੀ ਸਫਾਈਆਂ ਸਫਾਈਆਂ ਕਰਦਾ, ਕਿਉਂਕਿ ਪੈਸੇ ਪੂਸੇ ਬਹੁਤੇ ਹੈਗੇ ਨਹੀਂ ਸੀ ਵੀ ਆਪਾਂ ਉਹ ਕੋਈ ਕੁੜੀ ਮੁੰਡਾ ਲਾ ਲਈਏ ਵੀ ਕੰਮ ਆ ਕੇ ਕਰਿਆ ਕਰੇ। ਤੇ ਮੈਂ ਇੱਕ ਦਿਨ ਹੌਸਲਾ ਜਿਹਾ ਕੱਢ ਲਿਆ, ਮੈਂ ਕਿਹਾ ਚੱਲ ਰੁਪਈਆ ਹਜ਼ਾਰ ਬਾਈ ਤੇ ਵਧਾ ਦਿੰਦੇ ਆ ਤੇ ਉਹ ਕੁੜੀ ਕੋਈ ਲਾਉਂਦੇ ਆ ਵੀ ਜਿਹੜੀਆਂ ਆਉਂਦੀਆਂ ਵਾ ਕੰਮ ਕਰਨ ਸਫਾਈ ਵਾਲੀਆਂ। ਤੇ ਮੈਂ ਉਹ ਲਾਤਾ ਤੇ ਉਹ ਨਾ ਚਾਰ ਪੰਜ ਦਿਨ ਕਰਦੀ ਰਹੀ ਸਫਾਈ ਤੇ ਪੰਜਵੇਂ ਦਿਨ ਮੈਨੂੰ ਕਹਿੰਦੀ, भैया आप अकेले ही रहते हो यहाँ पे? ਮੈਂ हाँ हाँ जी, अकेला ही रहता हूँ। ਦੋ ਕੁ ਮਿੰਟ ਮਾਰ ਕੇ ਪੋਚਾ ਪਾਚਾ ਜਿਹਾ ਤੇ ਆਂਦੀ, आपको डर नहीं लगता? ਮੈਂ ਹਾਂ, ਡਰ ਇੱਥੇ ਕਾਹਦਾ ਹੈ? ਆਂਦੀ, आपको नहीं पता? ਮੈਂ ਕਿਹਾ, ਕਿਆ? ਅਹੇ ਛੋੜੋ, ਇਹ ਕੋਈ ਬਾਤ ਨਹੀਂ। ਮੈਂ ਹਾਂ, ਇਹਦਾ ਕੀ ਮਤਲਬ ਹੈ ਯਾਰ, ਪਲੀਜ਼ ਮੈਨੂੰ ਦੱਸ ਵੀ ਇਹਦਾ ਕੀ ਮਤਲਬ ਵੀ ਛੋੜੋ। ਤੇ ਆਂਦੀ, यहाँ से लड़की गिर गई थी ना, तो सभी लोग बोलते हैं वो यहीं कहीं दिखती है। ਭਾਜੀ ਉਹ ਤੇ ਕੰਮ ਕਰਕੇ ਚਲ ਗਈ।
ਮੁੜ ਕੇ ਲੜਕੀ ਦੇਖਣ ਲੱਗ ਗਏ।
ਬਸ ਤੁਸੀਂ ਇਹ ਹਿਸਾਬ ਲਾਓ ਵੀ ਮੁੜ ਕੇ ਉਹ ਗੱਲ ਵੀ ਐ ਵੇਖੀ ਤੇ ਮੈਨੂੰ ਲੱਗੇ ਵੀ ਇੱਧਰ ਵੀ ਖਲੋਤੀ ਆ, ਇੱਧਰ ਵੀ ਖਲੋਤੀ ਆ, ਮਤਲਬ ਐਸੀ ਸਿਚੁਏਸ਼ਨ ਬਣ ਗਈ ਵੀ ਉਹ ਇੱਕ ਵਹਿਮ ਪੈ ਗਿਆ। ਪਹਿਲੋਂ ਮੈਂ ਰਹਿ ਰਿਹਾ ਸੀਗਾ ਉੱਥੇ, ਵੀ ਉਹ ਮੈਨੂੰ ਐ ਲੱਗੇ ਵੀ ਜੇ ਮਾੜਾ ਜਿਹਾ ਜਿਵੇਂ ਮੈਂ ਵਾਸ਼ਰੂਮ 'ਚ ਵੜਿਆ, ਮੇਰਾ ਧਿਆਨ ਵਾਪਸ ਜਾਵੇ ਵੀ ਕੋਈ ਪਿੱਛੇ ਤਾਂ ਨਹੀਂ ਆ ਕੇ ਖਲੋ ਗਿਆ, ਵੀ ਕਦੀ ਬਾਲਕੋਨੀ 'ਚ ਜਾਵਾਂ।
ਸਾਈਕੋਲੋਜੀ, ਪਰਛਾਵੇਂ ਦੇਖਣ ਲੱਗ ਜਾਂਦੇ ਆ ਫਿਰ ਨਾ।
ਤੁਸੀਂ ਇਹ ਹਿਸਾਬ ਲਾ ਲਓ ਵੀ ਵਿਦਨ ਇੱਕ ਮਹੀਨੇ ਦੇ ਅੰਦਰ ਅੰਦਰ ਮੈਨੂੰ ਐ ਡਰ ਆਇਆ ਕਰੇ। ਰਾਤ ਮੈਂ ਲਾਈਟਾਂ ਚੇਂਜ ਕਰਾਤੀਆਂ ਘਰ ਦੀਆਂ ਸਾਰੀਆਂ ਭਾਜੀ, ਪੇਂਟ ਕਲੀ ਨਵੀਂ ਕਰਾਤੀ ਸਾਰੀ ਘਰ 'ਚ, ਵੀ ਮੈਨੂੰ ਐ ਲੱਗੇ ਵੀ ਇੱਥੇ ਨੈਗੇਟਿਵਿਟੀ ਆ ਗਈ ਆ। ਉਹ ਕੁੜੀ ਵੀ ਹਟਾਤੀ, ਮੈਂ ਕਿਹਾ ਯਾਰ ਇਹ ਡਰਾਉਂਦੀ ਆ। ਤੇ ਮੈਂ ਤੁਸੀਂ ਹਿਸਾਬ ਲਾਓ ਮਹੀਨੇ ਬਾਅਦ ਮੈਨੂੰ ਉਹ ਫਲੈਟ ਖਾਲੀ ਕਰਨਾ ਪਿਆ। ਮੁੜ ਕੇ ਉਹ ਮਾਈਂਡ ਹੀ ਨਹੀਂ ਸੈੱਟ ਹੋਇਆ ਉੱਥੇ, ਵੀ ਐਵੇਂ ਇੱਕ ਮਨ 'ਚ ਬਹਿ ਗਿਆ ਵੀ ਗੱਲ ਕੋਈ ਵੀ ਨਹੀਂ, ਛੇ ਮਹੀਨੇ ਤੋਂ ਮੈਂ ਰਹਿ ਰਿਹਾ ਸੀਗਾ।
ਹਾਂ।
ਪਿਛਲੀ ਇੰਟਰਵਿਊ ਕੀਤੀ ਮੈਂ ਅ, ਰੂਪੀ ਮੈਡਮ ਨੂੰ, ਇੱਕਦਮ ਇੰਟਰਵਿਊ ਕਰ ਕਰਦੇ ਕਹਿਤਾ, ਉੱਥੇ ਪਿੱਛੇ ਚੜੇਲਾਂ ਦਾ ਸੈੱਟ ਬਣਿਆ ਹੋਇਆ ਸੀ। ਮੈਂ ਕਿਹਾ ਤੁਹਾਡੇ ਮਗਰ ਕੀ ਆ? ਉਹਨੇ ਅੱਖਾਂ 'ਚ ਪਾਣੀ ਆ ਗਿਆ, ਉਹ ਡਰ ਗਏ ਪੂਰੇ ਜ਼ਿਆਦਾ।
ਭਾਜੀ ਮਨ 'ਚ ਹੋ ਸਕਦਾ ਆ ਵੀ ਉਹ ਉਹ ਤੇ ਵੈਸੇ ਹੀ ਉਹ ਤਾਂ ਕਹਿ ਰਹੇ ਨਾ।
ਪਰ ਪਰ ਜੋ ਫਿਲਮ 'ਚ ਹਾਸਾ ਹਾਸਾ ਚੱਲ ਰਿਹਾ ਨਾ, ਉਹ ਵਾਕਈ ਜਿਹੜੀ ਅੱਜ ਪੁਰਾਣੇ ਸਮੇਂ ਜਿਹੜੀਆਂ ਚੀਜ਼ਾਂ ਹੁੰਦੀਆਂ ਸੀ, ਜਿਵੇਂ ਉਹ ਪ- ਪਿੰਡਾਂ 'ਚ ਪਹਿਲਾਂ ਹੁੰਦਾ ਸੀ, ਹੁਣ ਤਾਂ ਚਲੋ ਇੱਕ ਜਵਾਕ ਉਹ ਵੀ ਬਾਹਰ ਚਲਾ ਜਾਂਦਾ, ਇੱਥੇ ਕਿਹੜੀਆਂ ਚੜੇਲਾਂ ਰਹਿ ਗਈਆਂ ਹੁਣ ਤਾਂ।
ਸੋ ਬਾਕੀ ਹੋ ਸਕਦੀਆਂ, ਮੰਡ ਸਾਹਿਬ ਸਿਆਣੇ ਨੇ, ਦੱਸਣਗੇ ਵੀ ਜਿਹੜੀਆਂ ਹੈਗੀਆਂ ਜੇ। ਦੱਸੋ ਭਾਜੀ ਇਹ ਹੈਗੀਆਂ।
ਨਹੀਂ, ਨੇਚਰ ਜੋ ਗੱਲਾਂ ਬਣੀਆਂ ਨੇ, ਜਿਹੜੀ ਚੀਜ਼ ਦੀਆਂ ਗੱਲਾਂ ਬਣੀਆਂ ਨੇ, ਚਾਹੇ ਝੂਠ ਨੇ ਚਾਹੇ ਗਲਤ ਨੇ, ਦਿਮਾਗ 'ਤੇ ਅਸਰ ਕਰਦੀਆਂ ਨੇ, ਹੈ ਨਾ। ਹੁਣ ਕਦੇ ਦੇਖੀਆਂ ਤਾਂ ਹੈ ਨਹੀਂ, ਪਰ ਅਗਰ ਸੁਣਦੇ ਹਾਂ, ਕਿਸੇ ਤੋਂ ਸੁਣ ਲੈਂਦੇ ਹਾਂ, ਫਿਰ ਥੋੜ੍ਹੇ ਜਿਹੇ ਟਾਈਮ ਵਾਸਤੇ ਲੱਗਣ ਲੱਗ ਜਾਂਦਾ ਵੀ ਹੈਗੀਆਂ ਨੇ।
ਭਾ- ਭਾਬੀ ਜੀ ਹੈਗੇ ਨਾ, ਹਾਂ, ਉਹਨਾਂ ਨੇ ਕਦੇ ਚੜੇਲ ਰੂਪ ਤਾਂ ਨਹੀਂ ਧਾਰਿਆ ਕਦੇ?
ਹਾਂਜੀ। ਨਹੀਂ ਨਹੀਂ ਨਹੀਂ, ਉਹ ਚੱਕਰ ਐ, ਉਹ ਤਾਂ ਹੁਣ ਪਤਾ ਲੱਗ ਗਿਆ ਵੀ ਰਹਿਣਾ ਜਾ ਆ ਗਿਆ, ਹੈ ਨਾ। ਹੁਣ ਤਾਂ ਉੱਪਰੀਆਂ ਚੜੇਲਾਂ ਜਿਹੜੀਆਂ ਪਰਛਾਵੇਂ ਦਿਖਦੇ ਆ, ਜਿਹੜੀਆਂ ਦੱਸ ਰਿਹਾ ਵੀ ਇਹਦੇ ਦਿਮਾਗ 'ਚ ਬਹਿ ਗਈ ਉਹ ਚੀਜ਼, ਹੈ ਨਾ। ਉਹ ਕੁੜੀ ਕਹਿ ਕੇ ਚਲੇ ਗਈ। ਐਕਚੁਅਲੀ ਅਸਲੀ ਚਲੇ ਚੜੇਲ ਤੋਂ ਨਹੀਂ ਡਰਿਆ, ਉਹ ਚੜੇਲ ਸੀ ਜਿਹੜੀ ਕਹਿ ਕੇ ਚਲੇ ਗਈ, ਉਹ ਡਰਾ ਗਈ ਹੈ।